ਕਾਂਡ ਪੰਦਰਵਾਂ। ਜੱਸੀ ਸਰਪੰਚ ਤਿੰਨ ਦਿਨਾਂ ਤੋਂ ਐਮ ਐਲ ਏ ਨਾਲ ਚੰਡੀਗੜ੍ਹ ਗਿਆ, ਹਾਲੇ ਮੁੜਿਆ ਨਹੀਂ ਸੀ। ਉਹਦੇ ਜਾਣ ਪਿੱਛੋਂ ਹੀ ਪਿੰਡ ਵਿੱਚ ਕਤਲ ਹੋਇਆ। ਉਸ ਦਿਨ ਮੱਖਣ ਦੇ ਕਤਲ ਬਾਅਦ ਹਨੇਰੀ ਵਗਣ ਲੱਗੀ। ਆਸਮਾਨ ਵਿੱਚ ਥੋੜ੍ਹੇ ਮੋਟੇ ਬੱਦਲ ਪਹਿਲਾਂ ਹੀ ਸਨ। ਤਿੱਖੀ ਹਵਾ ਅਚਾਨਕ ਹੀ ਕਿਧਰੋਂ ਉੱਠ ਆਈ ਤੇ ਫੇਰ ਧੂੜ ਉੱਡਣ ਲੱਗੀ। ਮੱਖਣ ਦੀ ਲਾਸ਼ ਉਵੇਂ ਦੀ ਉਵੇਂ ਸੱਥ ਦੇ ਤਖ਼ਤਪੋਸ਼ ਤੋਂ ਥੋੜ੍ਹਾ ਹਟ ਕੇ ਪਈ ਹੋਈ ਸੀ। ਉਹਦਾ ਲਹੂ ਕੁਝ ਧਰਤੀ ਨੇ ਸੋਕ ਲਿਆ ਤੇ ਕੁਝ ਧੂੜਾਂ ਨੇ ਢੱਕ ਲਿਆ, ਜਿਵੇਂ ਉੱਥੇ ਲਹੂ ਦਾ ਕੋਈ ਨਿਸ਼ਾਨ ਰਹਿ ਹੀ ਨਾ ਗਿਆ ਹੋਵੇ। ਸਰੀਰ ਠੰਡਾ ਹੋ ਕੇ ਮੱਖਣ ਵਿੱਚੋਂ ਲਹੂ ਹੁਣ ਵਗਦਾ ਵੀ ਨਹੀਂ ਸੀ। ਉਹਦੇ ਚਾਦਰੇ ਦਾ ਇੱਕ ਲੜ ਕਦੇ-ਕਦੇ ਹਵਾ ਨਾਲ ਫੜਫੜਾਉਂਦਾ, ਉਂਝ ਸਾਰਾ ਚਾਦਰਾ ਉਹਦੀਆਂ ਲੱਤਾਂ ਵਿੱਚ ਫਸਿਆ ਹੋਇਆ ਸੀ। ਕੁੜਤਾ ਲਹੂ ਵਿੱਚ ਗੱਚ ਹੋ ਕੇ ਪਿੰਡੇ ਨਾਲ ਹੀ ਚਿੰਬੜ ਗਿਆ। ਉਹਦੇ ਸਿਰ ਦਾ ਸਾਫਾ ਲਹਿ ਕੇ ਉਹਦੇ ਨੇੜੇ ਹੀ ਉਛਲਿਆ ਜਿਹਾ ਪਿਆ ਸੀ। ਮਿੱਟੀ ਵਿੱਚ ਲਿਬੜਿਆ ਤਿਬੜਿਆ ਤੇ ਲਹੂ ਨਾਲ ਭਿੱਜਿਆ ਹੋਇਆ। ਉਹਦੀਆਂ ਅੱਖਾਂ ਦੇ ਡੇਲੇ ਬਾਹਰ ਨਿਕਲ ਆਏ ਸਨ, ਜਿਵੇਂ ਇਹ ਸਾਰਾ ਨਜ਼ਾਰਾ ਉਹ ਆਪ ਖੁੱਲ੍ਹ ਕੇ ਦੇਖ ਰਿਹਾ ਹੋਵੇ। ਲੋਕ, ਬੰਦੇ, ਬੁੜ੍ਹੀਆਂ, ਕੁੜੀਆਂ ਤੇ ਛੋਟੇ ਜਵਾਕ ਮੱਖਣ ਦੀ ਲਾਸ਼ ਤੋਂ ਪਰ੍ਹਾਂ ਦੀ ਹੋ ਕੇ ਲੰਘਦੇ। ਰਾਮਸੂ ਨੇ ਸੁਣਿਆ ਤਾਂ ਭੱਜਿਆ ਭੱਜਿਆ ਹੌਂਕਦਾ ਆਇਆ। ਮੁੰਡੇ ਦਾ ਇਹ ਹਾਲ ਦੇਖ ਕੇ ਪਰ੍ਹਾਂ ਹੀ ਖੜ੍ਹਾ ਰਿਹਾ। ਉਹਦਾ ਜੀਅ ਸੀ ਉਹ ਉਹਦੀ ਦੇਹ ਉੱਤੇ ਲਿਟ ਜਾਵੇ, ਪਰ ਅਜਿਹਾ ਕੁਝ ਦੂਜੇ ਲੋਕਾਂ ਨੇ ਉਹਨੂੰ ਕਰਨ ਨਹੀਂ ਦਿੱਤਾ। ਉਹ ਲਾਸ਼ ਤੋਂ ਪਰ੍ਹਾਂ ਹੀ ਕਿਤੇ ਬਹਿ ਗਿਆ। ਉਹਦਾ ਰੋਣਾ ਨਿਕਲ ਰਿਹਾ ਸੀ, ਦੇਹ ਕੰਬ ਰਹੀ ਸੀ। ਕਦੇ ਉੱਥੇ ਹੀ ਬੈਠਾ ਬੈਠਾ ਲੰਮਾ ਪੈ ਜਾਂਦਾ, ਕਦੇ ਖੜ੍ਹਾ ਹੋ ਜਾਂਦਾ। ਟੱਬਰ ਦੇ ਹੋਰ ਲੋਕ ਵੀ ਆਏ। ਭਾਣਾ ਬੀਤ ਚੁੱਕਿਆ ਸੀ, ਹੁਣ ਕੀ ਕਰਦੇ ਉਹ ਉਹਦਾ। ਅਗਵਾੜ ਦੇ ਬਹੁਤ ਸਾਰੇ ਬੰਦੇ ਪਰ੍ਹਾਂ ਇਕੱਠੇ ਹੋਏ ਖੜ੍ਹੇ ਸਨ। ਨੰਬਰਦਾਰ ਬਿੱਕਰ ਸਿੰਘ ਨੇ ਚੌਕੀਦਾਰ ਨੂੰ ਸਾਈਕਲ ਦੇ ਕੇ ਮੰਡੀ ਰੋਡੂ ਸ਼ਾਹ ਦੇ ਥਾਣੇ ਭੇਜਿਆ ਤਾਂ ਕਿ ਇਤਲਾਹ ਹੋਣ ਨਾਲ ਪੁਲਿਸ ਵਾਲੇ ਆਉਣ ਤੇ ਆਪਣੀ ਕਾਗਜ਼ੀ ਕਾਰਵਾਈ ਕਰ ਲੈਣ। ਸਰਪੰਚ ਪਿੰਡ ਹੁੰਦਾ ਤਾਂ ਉਹ ਇਹ ਸਭ ਕਰਦਾ। ਹੁਣ ਨੰਬਰਦਾਰ ਦਾ ਫਰਜ਼ ਬਣਦਾ ਸੀ ਜਾਂ ਦੂਜੇ ਪੰਚਾਇਤ ਮੈਂਬਰਾਂ ਦਾ। ਇਤਲਾਹ ਨਾ ਹੁੰਦੀ ਤਾਂ ਪੁਲਿਸ ਨੇ ਉਹਨਾਂ ਨੂੰ ਹਬਕ ਦਬਕ ਕਰਨੀ ਸੀ। ਥਾਣੇਦਾਰ ਨੇ ਗਾਲ੍ਹਾਂ ਕੱਢਣੀਆਂ ਸਨ ਤੇ ਡੰਡਾ ਖੜਕਾਉਣਾ ਸੀ, ਸਾਲਿਓ ਕਤਲ ਹੋ ਗਿਆ ਪਿੰਡ 'ਚ, ਤੁਸੀਂ ਸੁੱਤੇ ਪਏ ਹੋ। ਅੱਧਖੜ ਉਮਰ ਦਾ ਚੌਕੀਦਾਰ ਸਾਈਕਲ ਚਲਾਉਣ ਜਾਣਦਾ ਸੀ। ਥੰਮਣ ਵਾਲੇ ਤੋਂ ਰੋਡੂ ਸ਼ਾਹ ਤੱਕ ਸੜਕ ਬਣ ਚੁੱਕੀ ਸੀ, ਪਰ ਇੱਕ ਤਾਂ ਸਾਈਕਲ ਪੁਰਾਣਾ, ਉਹਦਾ ਇੱਕ ਪੈਡਲ ਜਾਮ ਸੀ, ਦੂਜੀ ਗੱਲ ਹਨੇਰੀ ਵਗ ਰਹੀ ਸੀ, ਹਵਾ ਵੀ ਪੱਛੋਂ ਦੀ। ਚੌਕੀਦਾਰ ਮਸਾਂ ਕਿਤੇ ਜਾ ਕੇ ਰੋਡੂ ਸ਼ਾਹ ਪਹੁੰਚਿਆ। ਥਾਣੇ ਵਿੱਚ ਗਿਆ ਤਾਂ ਮੁਨਸ਼ੀ ਉਹਨੂੰ ਗਾਲ੍ਹਾਂ ਕੱਢਣ ਲੱਗਿਆ। ਪੁੱਛਿਆ, ਕਤਲ ਕਦੋਂ ਹੋਇਆ? ਖਾਸਾ ਦਿਨ ਖੜ੍ਹਾ ਸੀ ਮਹਾਰਾਜ, ਚੌਕੀਦਾਰ ਨੇ ਜਵਾਬ ਦਿੱਤਾ। ਮਾਂ ਹੀ ਆਵਿਆ, ਉਸੇ ਵੇਲੇ ਆਉਣਾ ਸੀ ਫੇਰ। ਹੁਣ ਦੱਸ ਦਿਨ ਛਿਪੇ ਕੌਣ ਜਾਊ ਥੰਮਣ ਵਾਲੇ ਨੂੰ? ਕਹਿੰਦਾ, ਸਰਪੰਚ ਕਿੱਧਰ ਮਰ ਗਿਆ ਭੈਣ ਚੋਦ? ਉਹ ਤਾਂ ਜੀ ਚੰਡੀਗੜ੍ਹ ਗਿਆ ਹੋਇਆ, ਮੁੜਿਆ ਨਹੀਂ ਹਾਲੇ। ਮੈਨੂੰ ਤਾਂ ਨੰਬਰਦਾਰ ਬਿੱਕਰ ਸੂਹ ਨੇ ਭੇਜਿਆ, ਆਖੇ ਜਾ ਚੌਕੀਦਾਰਾ।
ਥਾਣੇਦਾਰ ਨੇ ਪਹਿਲਾਂ ਘੋੜਿਆਂ ਵਾਲੇ ਦੋ ਸਿਪਾਹੀ ਭੇਜ ਦਿੱਤੇ। ਇੱਕ ਘੰਟੇ ਬਾਅਦ ਥਾਣੇਦਾਰ ਫਿਰ ਆਪ ਜੀਪ ਲੈ ਕੇ ਆਇਆ। ਨਾਲ ਚਾਰ ਹੋਰ ਸਿਪਾਹੀ ਸਨ। ਆ ਕੇ ਮੌਕਾ ਦੇਖਿਆ। ਉਸੇ ਵੇਲੇ ਅਗਵਾੜ ਦੀ ਹਥਾਈ ਵਿੱਚ ਸਾਰੇ ਨੰਬਰਦਾਰ ਤੇ ਸਾਰੇ ਮੈਂਬਰ ਇਕੱਠੇ ਕਰ ਲਏ। ਸਾਰੇ ਪਿੰਡ ਨੂੰ ਪਤਾ ਸੀ। ਗੁੱਝਾ ਗੁੱਝਾ ਸਭ ਕਹਿ ਰਹੇ ਸਨ ਕਿ ਕਤਲ ਲੁੱਧੜਾਂ ਦੇ ਜਗਤਾਰ ਨੇ ਕੀਤਾ ਹੈ। ਕੋਈ ਲੁਕ ਛਿਪ ਕੇ ਨਹੀਂ ਕੀਤਾ, ਸ਼ਰੇਆਮ ਕੀਤਾ। ਪਰ ਥਾਣੇਦਾਰ ਸਾਹਮਣੇ ਕੋਈ ਨਹੀਂ ਬੋਲਦਾ ਸੀ। ਉਹ ਪੁੱਛਦਾ ਤਾਂ ਹਰ ਕੋਈ ਇਹੀ ਆਖਦਾ, ਕੀ ਕਹਿ ਸਕਦੇ ਹਾਂ ਜੀ, ਹੁਣ ਦਰਿਆਫਤ ਕਰ ਲਓ। ਰਾਮਸੂ ਨੂੰ ਕਿਹਾ, ਨਾਂ ਧਰ। ਉਹਨੇ ਝੱਟ ਕਹਿ ਦਿੱਤਾ, ਕਤਲ ਚੰਦ ਲੁੱਧੜ ਦੇ ਛੋਟੇ ਮੁੰਡੇ ਜਗਤਾਰ ਨੇ ਕੀਤਾ ਮਹਾਰਾਜ, ਤੁਸੀਂ ਆਪ ਪੜਤਾਲ ਕਰ ਲਓ ਫਿਰ। ਕੋਈ ਪਹਿਲਾਂ ਦੁਸ਼ਮਣੀ ਹੋਣੀ ਹੈ ਤੁਹਾਡੀ ਉਹਨਾਂ ਨਾਲ। ਥਾਣੇਦਾਰ ਨਵਾਂ ਸੀ, ਉਹਨੂੰ ਇਲਾਕੇ ਦੀ ਹਾਲੇ ਇੰਨੀ ਸਮਝ ਨਹੀਂ ਸੀ। ਸਿਪਾਹੀ ਨੇ ਥਾਣੇਦਾਰ ਦੇ ਕੰਨ ਵਿੱਚ ਦੱਸਿਆ, ਇਸੇ ਰਾਮਸੂ ਦੇ ਹੱਥੋਂ ਚੰਦ ਲੁੱਧੜ ਦਾ ਕਤਲ ਹੋਇਆ ਸੀ ਜੀ, ਇਹ ਬੁੜ੍ਹਾ ਕੈਦ ਕੱਟ ਕੇ ਆਇਆ ਹੈ। ਉਹ ਫੇਰ ਤਾਂ ਤੁਰ ਪਈ ਕਹਾਣੀ, ਹੋਰ ਕਤਲ ਵੀ ਹੋਣਗੇ। ਥਾਣੇਦਾਰ ਨੇ ਡੰਡੇ ਨਾਲ ਧਰਤੀ ਠੋਕਰੀ ਤੇ ਮੂੰਹ ਵਿੱਚ ਬੁੜਬੁੜਾਇਆ। ਰਾਮਸੂ ਦਾ ਆਪਣਾ ਘਰ ਦਾ ਟਰੈਕਟਰ ਸੀ। ਥਾਣੇਦਾਰ ਨੇ ਰਾਤ ਨੂੰ ਹੀ ਟਰਾਲੀ ਵਿੱਚ ਮੱਖਣ ਦੀ ਲੋਥ ਪਵਾ ਕੇ ਰੋਡੂ ਸ਼ਾਹ ਦੇ ਸਰਕਾਰੀ ਹਸਪਤਾਲ ਵਿੱਚ ਜਾ ਸੁੱਟੀ। ਪਰਚਾ ਕੱਟਿਆ ਗਿਆ। ਮੱਖਣ ਦਾ ਪੋਸਟਮਾਰਟਮ ਅਗਲੇ ਦਿਨ ਦੁਪਹਿਰ ਤੱਕ ਹੋ ਗਿਆ। ਦਿਨ ਖੜ੍ਹਾ ਸੀ। ਪਿੰਡ ਲਿਆ ਕੇ ਉਹਦਾ ਦਾਹ ਸੰਸਕਾਰ ਕਰ ਦਿੱਤਾ ਗਿਆ। ਮੁਖਤਿਆਰਾ ਤੇ ਉਹਦਾ ਟੱਬਰ ਘਰ ਨੂੰ ਜਿੰਦੇ ਕੁੰਡੇ ਲਾ ਕੇ ਉਸੇ ਰਾਤ ਕਿਧਰੇ ਨਿਕਲ ਗਏ ਸਨ। ਉਹਨੂੰ ਪਤਾ ਸੀ ਕਿ ਹੁਣ ਪੁਲਿਸ ਆਵੇਗੀ ਅਤੇ ਉਹਨਾਂ ਦੀ ਕੁੱਟਮਾਰ ਕਰੇਗੀ। ਅਜਿਹੇ ਮੌਕੇ ਪੁਲਿਸ ਤੀਵੀਆਂ ਨੂੰ ਵੀ ਨਹੀਂ ਬਖਸ਼ਦੀ ਹੁੰਦੀ। ਮੁਖਤਿਆਰੇ ਨੇ ਟਰੈਕਟਰ ਉੱਤੇ ਸਾਰੇ ਬਿਠਾਏ ਤੇ ਤੁਰ ਪਏ। ਉਹਦੀ ਘਰਵਾਲੀ ਸੀ ਤੇ ਦੋਵੇਂ ਜਵਾਕ। ਆਪ ਟਰੈਕਟਰ ਚਲਾਉਣ ਲੱਗਿਆ। ਉਹਨਾਂ ਨੂੰ ਮਡਗਾਰਡਾਂ ਉੱਤੇ ਬਿਠਾ ਲਿਆ। ਪਸ਼ੂ ਸੰਭਾਲਣ ਲਈ ਉਹ ਗੁਆਂਢੀਆਂ ਨੂੰ ਕਹਿ ਗਿਆ। ਗਾਲ੍ਹਾਂ ਦੇ ਰਿਹਾ ਸੀ, ਕੰਜਰ ਦੇ ਪੁੱਤ ਨੂੰ ਮੈਂ ਤਾਂ ਨਿੱਤ ਰੋਕਦਾ ਹੁੰਦਾ, ਨਾ ਟਲਿਆ, ਨਾ ਟਲਿਆ। ਹੁਣ ਘਰ ਇਹ ਵਸਦਾ ਨਹੀਂ, ਉੱਜੜੂਗਾ, ਆਪੇ ਉੱਜੜ ਜੂ ਜਦੋਂ ਮੁਕੱਦਮਾ ਪੈ ਗਿਆ। ਬੰਦਾ ਮਾਰਨਾ ਸੌਖਾ ਪਿਆ ਕਿਤੇ। ਰਾਮਸੂ ਦਾ ਪੁੱਤ ਮਰ ਗਿਆ, ਉਹਦਾ ਦੀਵਾ ਗੁੱਲ ਹੋ ਗਿਆ। ਇਹ ਇੱਕੋ ਮੁੰਡਾ ਸੀ ਉਹਦਾ, ਨੂੰਹ ਦੇ ਅਗਾਂਹ ਮੁੰਡਾ ਨਹੀਂ ਸੀ, ਦੋ ਕੁੜੀਆਂ ਹੀ ਕੁੜੀਆਂ ਸਨ। ਰਾਮਸੂ ਬਹੁਤ ਦੁਖੀ ਸੀ, ਪਰ ਸ਼ਾਇਦ ਮੁਖਤਿਆਰ ਰਾਮਸੂ ਨਾਲੋਂ ਵੱਧ ਦੁਖੀ ਸੀ। ਉਹਦੇ ਲਈ ਕਤਲ ਨਾਲੋਂ ਵੀ ਇਹ ਕੋਈ ਵੱਡੀ ਘਟਨਾ ਵਾਪਰ ਗਈ ਸੀ। ਪਹਿਲਾਂ ਬਾਪੂ ਦੇ ਕਤਲ ਵੇਲੇ ਉਹਨੇ ਮੁਕੱਦਮਾ ਲੜ ਕੇ ਦੇਖਿਆ ਸੀ। ਉਦੋਂ ਦੀ ਗਹਿਣੇ ਜ਼ਮੀਨ ਕਿੰਨੇ ਸਾਲਾਂ ਬਾਅਦ ਕਿਤੇ ਜਾ ਕੇ ਮਸਾਂ ਛੁਡਾਈ ਸੀ। ਮੁਖਤਿਆਰ ਸ਼ੇਰਪੁਰ ਤੋਂ ਅਗਾਂਹ ਕਾਤਰੋਂ ਵਿਆਹਿਆ ਹੋਇਆ ਸੀ। ਅੱਧੀ ਰਾਤ ਤੋਂ ਬਾਅਦ ਉਹ ਕਾਤਰੋਂ ਜਾ ਪਹੁੰਚੇ ਸਨ। ਜਾ ਕੇ ਦੱਸਿਆ ਤਾਂ ਕਾਤਰੋਂ ਵਾਲੇ ਵੀ ਬਹਿ ਕੇ ਅਫਸੋਸ ਕਰਨ ਲੱਗੇ। ਕਤਲ ਹੋਣ ਨਾਲ ਇੱਕ ਤਰ੍ਹਾਂ ਰਿਸ਼ਤੇਦਾਰ ਵੀ ਸਭ ਹਿੱਲ ਜਾਂਦੇ ਹਨ, ਖਾਸ ਕਰਕੇ ਕਤਲ ਕਰਨ ਵਾਲੇ ਦੇ ਸਾਕ ਸਕੀਰੀ ਵਾਲੇ।
ਦੂਜੇ ਦਿਨ ਅੱਧੀ ਰਾਤ ਹੀ ਜਗਤਾਰ ਵੀ ਉਹਨਾਂ ਦੇ ਘਰ ਪਹੁੰਚ ਗਿਆ। ਉਹਨੂੰ ਨਹੀਂ ਪਤਾ ਸੀ ਕਿ ਮੁਖਤਿਆਰ ਸਾਰਾ ਟੱਬਰ ਲੈ ਕੇ ਇੱਥੇ ਆ ਬੈਠਾ ਹੈ। ਉਹ ਤਾਂ ਇਸ ਕਰਕੇ ਆਇਆ ਸੀ ਕਿ ਕਾਤਰੋਂ ਵਾਲਿਆਂ ਦਾ ਕੋਈ ਬੰਦਾ ਥੰਮਣ ਵਾਲੇ ਭੇਜਿਆ ਜਾਵੇ ਤਾਂ ਕਿ ਮੁਖਤਿਆਰਾ ਹੁਣ ਕਹਿ ਕੇ ਵੇਖ ਕੇ ਉਹਨੂੰ ਪੇਸ਼ ਕਰਵਾਏ। ਪੇਸ਼ ਹੋਏ ਬਿਨਾਂ ਤਾਂ ਖਹਿੜਾ ਨਹੀਂ ਛੁੱਟਣਾ। ਪੁਲਿਸ ਫੇਰ ਮਗਰਲਿਆਂ ਨੂੰ ਤੰਗ ਪਰੇਸ਼ਾਨ ਕਰਨ ਲੱਗਦੀ ਹੈ। ਜਗਤਾਰ ਘਰ ਅੰਦਰ ਵੜਿਆ ਤਾਂ ਮੁਖਤਿਆਰੇ ਦਾ ਸਾਲਾ ਸੁੰਨ ਹੋ ਕੇ ਰਹਿ ਗਿਆ। ਉਹ ਦਰਵਾਜ਼ੇ ਵਿੱਚ ਹੀ ਪਸ਼ੂਆਂ ਕੋਲ ਪਿਆ ਸੀ। ਜਗਤਾਰ ਨੂੰ ਉਹਨੇ ਉੱਥੇ ਹੀ ਮੰਜੇ ਉੱਤੇ ਬਿਠਾ ਲਿਆ, ਉੱਤੇ ਲੈਣ ਲਈ ਰਜ਼ਾਈ ਦੇ ਦਿੱਤੀ। ਦਰਵਾਜ਼ੇ ਦੀ ਬਿਜਲੀ ਬੱਤੀ ਜਗਦੀ ਦੇਖ ਕੇ ਮੁਖਤਿਆਰੇ ਦੀ ਸਾਲੇਹਾਰ ਵਿਹੜੇ ਵਿੱਚ ਆਈ ਤੇ ਪੁੱਛਣ ਲੱਗੀ, ਕੌਣ ਹੈ? ਉਹਨੇ ਦਰਵਾਜ਼ੇ ਦਾ ਬਾਰ ਖੜਕਿਆ ਵੀ ਸੁਣਿਆ ਸੀ। ਦਰਵਾਜ਼ੇ ਵਿੱਚ ਰਜ਼ਾਈ ਦੀ ਬੁੱਕਲ ਮਾਰ ਕੇ ਬੈਠਾ ਜਗਤਾਰ ਦੇਖਿਆ ਤਾਂ ਖੜ੍ਹੀ ਦੀ ਖੜ੍ਹੀ ਰਹਿ ਗਈ। ਉਹਨੀ ਪੈਰੀਂ ਮੁੜੀ, ਜਾ ਕੇ ਨਣਦ ਨੂੰ ਮਲਕ ਦੇ ਕੇ ਜਗਾਇਆ। ਕੰਨ ਵਿੱਚ ਕਿਹਾ, ਜਗਤਾਰ ਆਇਆ। ਉਹ ਕਰੰਟ ਲੱਗਣ ਵਾਂਗ ਬੁੜਕ ਕੇ ਉੱਠ ਬੈਠੀ। ਮੁਖਤਿਆਰੇ ਨੂੰ ਉੱਚਾ ਬੋਲ ਮਾਰਿਆ। ਉਹ ਕੂਕ ਸੁੱਤਾ ਪਿਆ ਸੀ, ਉੱਠ ਕੇ ਬੈਠ ਗਿਆ ਜਿਵੇਂ ਕੋਈ ਖਾਸ ਘਟਨਾ ਵਾਪਰ ਗਈ ਹੋਵੇ। ਬੋਲਿਆ, ਕੀ ਹੋ ਗਿਆ? ਜਗਤਾਰ ਆਇਆ, ਜਗਤਾਰ। ਉਹ ਉਹਦੇ ਕੋਲ ਜਾ ਕੇ ਬੋਲੀ। ਮੁਖਤਿਆਰ ਝੱਟ ਮੰਜੇ ਤੋਂ ਉੱਠ ਖੜ੍ਹਾ, ਪੁੱਛਿਆ, ਕਿੱਥੇ ਹੈ? ਦਰਵਾਜ਼ੇ 'ਚ ਬੈਠਾ। ਨੰਗੇ ਪੈਰੀਂ ਨੰਗੇ ਸਿਰ, ਖੇਸ ਦੀ ਬੁੱਕਲ ਵੀ ਨਹੀਂ ਮਾਰੀ। ਉਹ ਛੇਤੀ ਦੇ ਕੇ ਦਰਵਾਜ਼ੇ ਵਿੱਚ ਗਿਆ, ਜਾ ਕੇ ਜਗਤਾਰ ਕੋਲ ਮੰਜੇ ਉੱਤੇ ਬੈਠ ਗਿਆ। ਉਹਦੇ ਮੂੰਹ ਵੱਲ ਝਾਕਣ ਲੱਗਿਆ। ਗੁੱਸੇ ਵਿੱਚ ਅੱਖਾਂ ਲਾਲ ਸਨ। ਸਾਲਾ ਉਹਨੂੰ ਕਹਿੰਦਾ, ਮੁਖਤਾਰ ਸਿਆਂ, ਹੁਣ ਇਹਨੂੰ ਕੁਛ ਨਹੀਂ ਕਹਿਣਾ, ਜਿਹੜੀ ਹੋ ਗਈ ਸੋ ਹੋ ਗਈ, ਹੁਣ ਬਚਾਅ ਦੀ ਗੱਲ ਕਰੋ, ਸੋਚੋ ਕਿਵੇਂ ਕਰਨਾ। ਮੁਖਤਿਆਰੇ ਦੀ ਝਾਕਣੀ ਇਉਂ ਸੀ ਜਿਵੇਂ ਹੁਣੇ ਉਹ ਜਗਤਾਰ ਦਾ ਮੂੰਹ ਆਪਣੇ ਹੱਥਾਂ ਤੇ ਤੇਜ਼ ਤਿੱਖੇ ਨਹੁੰਆਂ ਨਾਲ ਝਰੀਟ ਸੁੱਟੇਗਾ। ਪਰ ਉਹਨੇ ਲੰਮਾ ਸਾਹ ਲਿਆ, ਮੂੰਹ ਪਰਾਂ ਫੇਰ ਲਿਆ। ਇੱਕ ਹੌਂਕਾ ਹੋਰ ਉਹਦਾ ਸਾਹ ਸੁਣਿਆ ਜਾ ਸਕਦਾ ਸੀ। ਅਗਲੇ ਬਿੰਦ ਉਹਨੇ ਅੱਖਾਂ ਭਰ ਲਈਆਂ, ਹੱਥ ਦੇ ਅੰਗੂਠੇ ਤੇ ਇੱਕ ਉਂਗਲ ਦੀ ਦਾਬ ਨਾਲ ਅੱਖਾਂ ਦਾ ਪਾਣੀ ਨਿਚੋੜਿਆ ਤੇ ਦਰਵਾਜ਼ੇ ਵਿੱਚੋਂ ਉੱਠ ਕੇ ਵਾਪਸ ਸਬਾਤ ਵਿੱਚ ਆ ਕੇ ਪੈ ਗਿਆ। ਰਜ਼ਾਈ ਸਿਰ ਉੱਤੋਂ ਦੀ ਖਿੱਚ ਲਈ। ਸਾਲੇਹਾਰ ਨੇ ਚਾਹ ਬਣਾਈ ਅਤੇ ਦਰਵਾਜ਼ੇ ਵਿੱਚ ਬੈਠੇ ਉਹਨਾਂ ਦੋਵਾਂ ਨੂੰ ਗਲਾਸ ਫੜਾ ਆਈ। ਚਾਹ ਪੀਂਦਿਆਂ ਜਗਤਾਰ ਨੇ ਉਹਨੂੰ ਆਖਿਆ, ਮੈਂ ਰੋਟੀ ਵੀ ਖਾਊਂਗਾ, ਦੋ ਰੋਟੀਆਂ ਵੀ ਲੁਆ ਦੇ ਮੈਨੂੰ, ਚੁੱਲ੍ਹੇ 'ਚ ਅੱਗ ਹੋਣੀ ਆ ਹਾਲੇ ਤਾਂ। ਤੇ ਫਿਰ ਦੱਸਣ ਲੱਗਿਆ ਕਿ ਉਹ ਤਿੰਨ ਡੰਗਾਂ ਤੋਂ ਭੁੱਖਾ ਹੈ। ਨਾ ਤਾਂ ਉਸ ਦਿਨ ਰਾਤ ਨੂੰ ਕਿਧਰੇ ਰੋਟੀ ਮਿਲੀ। ਉਹ ਰਾਤ ਤਾਂ ਉਹਨੇ ਖੇਤਾਂ ਵਿੱਚ ਜਾ ਕੇ ਕੱਟੀ ਸੀ, ਕਿਸੇ ਦੀ ਝੁੰਬੀ ਵਿੱਚ ਜਾ ਪਿਆ। ਉੱਥੇ ਮੰਜਾ ਬਿਸਤਰਾ ਤਾਂ ਸੀ ਪਰ ਰੋਟੀ ਨਹੀਂ ਸੀ, ਬੰਦਾ ਵੀ ਕੋਈ ਨਹੀਂ ਸੀ। ਦੂਜੇ ਦਿਨ ਦੁਪਹਿਰ ਤੱਕ ਉਹ ਉੱਥੇ ਹੀ ਪਿਆ ਰਿਹਾ, ਬੰਦਾ ਕੋਈ ਨਹੀਂ ਆਇਆ। ਦੁਪਹਿਰੇ ਵੀ ਰੋਟੀ ਨਹੀਂ ਮਿਲੀ। ਉੱਥੋਂ ਫਿਰ ਉਹ ਦਿਨ ਛਿਪੇ ਤੁਰਿਆ। ਬਰਨਾਲੇ ਤੱਕ ਔਜੜ ਰਾਹੀਂ ਪੈ ਕੇ ਤੁਰਿਆ ਆਇਆ। ਬਰਨਾਲੇ ਤੋਂ ਇੱਕ ਸੂਏ ਪੈ ਕੇ ਪਟੜੀ ਪਟੜੀ ਸ਼ੇਰਪੁਰ ਪਹੁੰਚਿਆ।
ਸ਼ੇਰਪੁਰ ਤੋਂ ਫੇਰ ਇੱਥੇ ਕਾਤਰੋਂ। ਦੇਖ ਲੈ, ਹੁਣ ਰਾਤ ਅੱਧ ਤੋਂ ਵੱਧ ਟੱਪ ਚੁੱਕੀ ਹੋਵੇਗੀ। ਢਿੱਡ ਵਿੱਚ ਕੁਝ ਵੀ ਨਹੀਂ, ਪਾਣੀ ਪੀਂਦਾ ਆਇਆ ਹਾਂ। ਪਾਣੀ ਪੀ ਕੇ ਤਾਂ ਭੁੱਖ ਹੋਰ ਵੱਧ ਜਾਂਦੀ ਹੈ। ਤੂੰ ਯਾਰ ਉਹ ਬੰਦਾ ਮਾਰਨਾ ਕਾਹਨੂੰ ਸੀ? ਨਾਲੇ ਇੰਨੇ ਸਾਲਾਂ ਪਿੱਛੋਂ ਕੀ ਚਿੱਤ 'ਚ ਆਈ ਤੇਰੇ? ਮੁਖਤਿਆਰੇ ਦੇ ਸਾਲੇ ਨੇ ਉਹਨੂੰ ਉਦੋਂ ਪੁੱਛਿਆ ਜਦੋਂ ਉਹ ਰੋਟੀ ਖਾ ਚੁੱਕਿਆ ਸੀ ਅਤੇ ਹੁਣ ਆਰਾਮ ਨਾਲ ਰਜ਼ਾਈ ਲੈ ਕੇ ਜਾਗਦਾ ਪਿਆ ਸੀ। ਪ੍ਰੀਤਮ ਕੰਬਲ ਦੀ ਬੁੱਕਲ ਮਾਰ ਕੇ ਉਹਦੇ ਸਿਰਹਾਣੇ ਬੈਠ ਗਿਆ ਸੀ ਤੇ ਗੱਲਾਂ ਕਰਨ ਲੱਗਿਆ। ਪ੍ਰੀਤਮ ਅੰਦਰੋਂ ਦੁਖੀ ਸੀ ਕਿ ਜਗਤਾਰ ਨੇ ਬੰਦਾ ਮਾਰ ਕੇ ਉਹਦੀ ਭੈਣ ਦਾ ਘਰ ਬਰਬਾਦ ਕਰ ਦਿੱਤਾ ਹੈ। ਕਤਲ ਦੇ ਮੁਕੱਦਮੇ ਵਿੱਚ ਘਰ ਦਾ ਭਾਂਡਾ ਮੂਧਾ ਹੋ ਜਾਂਦਾ ਹੈ। ਉਹ ਤੜੀ ਦਿਖਾਉਂਦਾ ਸੀ ਯਾਰ, ਖੰਗੂਰ ਮਾਰ ਕੇ ਕੋਲ ਦੀ ਲੰਘਦਾ, ਮੈਨੂੰ ਦੇਖ ਕੇ ਥੁੱਕ ਦਿੰਦਾ। ਮੈਂ ਵੀ ਅੰਨ ਖਾਂਦਾ ਸੀ ਫਿਰ, ਮੈਥੋਂ ਜਰਿਆ ਨਾ ਗਿਆ। ਬਸ ਐਨੀ ਗੱਲ ਸੀ ਭਾਈ, ਕੀ ਕਰਦਾ ਮੈਂ? ਫਿਰ ਆਪ ਹੀ ਬੋਲ ਭਾਰਾ ਕਰਕੇ ਕਹਿਣ ਲੱਗਿਆ, ਮੈਨੂੰ ਪਤਾ ਹੈ ਮੁਖਤਿਆਰ ਬਹੁਤ ਦੁਖੀ ਹੈ, ਪਰ ਕੀ ਕਰਦਾ ਮੈਂ, ਪਿੰਡ 'ਚ ਰਹਿਣਾ ਦੁੱਭਰ ਸੀ ਯਾਰ। ਮੁਖਤਿਆਰ ਸੂੰ ਵੀ ਤਾਂ ਕੱਟੀ ਜਾਂਦਾ ਸੀ, ਤੂੰ ਕੱਟੀ ਜਾਂਦਾ, ਜੱਟ ਆਪੇ ਭੌਂਕ ਕੇ ਹਟ ਜਾਂਦਾ। ਇੱਕ ਦਿਨ ਤਾਂ ਚੁੱਪ ਵੱਟਦਾ ਹੀ, ਪਾਸਾ ਕਰ ਲੈਂਦੇ, ਹੋਰ ਕੀ ਸੀ? ਪ੍ਰੀਤਮ ਨੇ ਝੋਰਾ ਕੀਤਾ। ਮੁਖਤਿਆਰ ਦੀ ਹੋਰ ਗੱਲ ਹੈ, ਇਹਦਾ ਸੁਭਾਅ ਹੋਰ ਹੈ, ਇਹਦੇ ਤਾਂ ਸਿਰ 'ਚ ਗਲੀਆਂ ਕਰੀ ਜਾਵੇ ਕੋਈ, ਇਹ ਨਹੀਂ ਬੋਲਦਾ। ਚੱਲ ਜਿਹੜਾ ਹੋਣਾ ਸੀ ਹੋ ਗਿਆ ਹੁਣ, ਗਾਹਾਂ ਨੂੰ ਸਮਝ ਵਰਤੋ ਆਪਣੀ, ਦਿਲ ਰੱਖੋ ਭਾਈ, ਪੇਸ਼ ਹੋ ਜਾ, ਚੰਗਾ ਜਿਹਾ ਵਕੀਲ ਕਰੋ ਕੋਈ, ਫਾਹਾ ਨਾ ਲੱਗੇ ਬਸ। ਕੈਦ ਦਾ ਕੀ ਹੈ, ਕੈਦ ਤਾਂ ਜਿੰਨੀ ਮਰਜ਼ੀ ਹੋ ਜੇ, ਇੱਕ ਦਿਨ ਬੰਦਾ ਘਰੇ ਆ ਜਾਂਦਾ ਹੈ। ਪ੍ਰੀਤਮ ਫੇਰ ਉਹਨੂੰ ਤਾਂ ਮੱਤਾਂ ਜਿਹੀਆਂ ਦੇਣ ਲੱਗਿਆ, ਇਸੇ ਕਰਕੇ ਤਾਂ ਆਇਆ ਮੈਂ ਇੱਥੇ, ਚੰਗਾ ਹੋਇਆ ਇਹ ਵੀ ਇੱਥੇ ਹੈ, ਤੂੰ ਕਹਿ ਇਹਨੂੰ ਸਾਰੀ ਗੱਲ, ਫਿਰ ਤੂੰ ਜਾ ਥੰਮਣ ਵਾਲੇ ਨੂੰ। ਜੱਸੀ ਸਰਪੰਚ ਕੋਲ ਜਗਤਾਰ ਆਖ ਰਿਹਾ ਸੀ। ਉਹ ਸੁੱਤੇ ਨਹੀਂ ਸਨ। ਪ੍ਰੀਤਮ ਦਰਵਾਜ਼ੇ ਵਿੱਚੋਂ ਉੱਠ ਕੇ ਅੰਦਰ ਸੁਭਾਤ ਵਿੱਚ ਮੁਖਤਿਆਰੇ ਕੋਲ ਗਿਆ। ਉਹ ਵੀ ਕਿੱਥੇ ਸੁੱਤਾ ਸੀ, ਉਹਨੂੰ ਕਿੱਥੇ ਚੈਨ ਸੀ, ਐਵੇਂ ਬਸ ਮੂੰਹ ਢੱਕ ਕੇ ਪਿਆ ਹੋਇਆ ਸੀ। ਪ੍ਰੀਤਮ ਨੇ ਹਾਕ ਮਾਰੀ ਤਾਂ ਉਹ ਉੱਠ ਕੇ ਬੈਠ ਗਿਆ। ਰਜ਼ਾਈ ਦਾ ਲੜ ਪਰਾਂ ਕਰ ਦਿੱਤਾ। ਉਹਨੂੰ ਪਹਿਲਾਂ ਹੀ ਪਤਾ ਸੀ ਜਿਵੇਂ ਕਿ ਪ੍ਰੀਤਮ ਉਹਦੇ ਕੋਲ ਕਿਉਂ ਆਇਆ ਹੈ। ਉਹਨਾਂ ਨੇ ਸਾਰੀ ਗੱਲ ਕੀਤੀ। ਦਿਨ ਚੜ੍ਹਨ ਤੋਂ ਪਹਿਲਾਂ ਹੀ ਪ੍ਰੀਤਮ ਜਗਤਾਰ ਨੂੰ ਆਪਣੇ ਖੇਤ ਮੋਟਰ ਵਾਲੇ ਕੋਠੇ ਵਿੱਚ ਛੱਡ ਆਇਆ। ਜੱਸੀ ਸਰਪੰਚ ਉਧਰ ਮੱਖਣ ਦੇ ਦਾਹ ਸੰਸਕਾਰ ਤੋਂ ਬਾਅਦ ਤੀਜੇ ਦਿਨ ਥੰਮਣ ਵਾਲੇ ਪਹੁੰਚਿਆ। ਇਸ ਵਾਰ ਉਹਨੂੰ ਚੰਡੀਗੜ੍ਹ ਕਈ ਦਿਨ ਰਹਿਣਾ ਪੈ ਗਿਆ ਸੀ। ਐਮ ਐਲ ਏ ਨਾਲ ਸੀ, ਕੰਮ ਹੀ ਕੋਈ ਅਜਿਹਾ ਸੀ। ਉਹਨਾਂ ਦੀ ਕਾਰ ਸਿੱਧੀ ਔਲਖਾਂ ਦੇ ਅਗਵਾੜ ਜੱਸੀ ਦੇ ਘਰ ਆਈ ਸੀ। ਜੱਸੀ ਘਰ ਵੜਿਆ ਤਾਂ ਸਭ ਤੋਂ ਪਹਿਲਾਂ ਕਰਤਾਰੋ ਨੇ ਹੀ ਉਹਨੂੰ ਦੱਸਿਆ ਕਿ ਜਗਤਾਰ ਲੁੱਦਣ ਨੇ ਮੱਖਣ ਮਾਰ ਦਿੱਤਾ। ਜੱਸੀ ਨੇ ਸੁਣਿਆ ਤਾਂ ਖੜ੍ਹੇ ਦਾ ਖੜ੍ਹਾ ਰਹਿ ਗਿਆ। ਉਹ ਚੁੱਪ ਕੀਤਾ ਅੰਦਰ ਬੈਠਕ ਵਿੱਚ ਕੁਰਸੀ ਉੱਤੇ ਬੈਠਾ ਸੀ। ਛੱਡਣ ਵਾਲੇ ਕਾਰ ਲੈ ਕੇ ਚਲੇ ਗਏ। ਚਾਹ ਪਾਣੀ ਨਹੀਂ ਪੀਤਾ। ਕਾਰ ਆਈ ਸੁਣ ਕੇ ਕੌਰਾ ਉਹਦੇ ਕੋਲ ਕਾਹਲ ਨਾਲ ਆਇਆ। ਦੋਵੇਂ ਛੇਤੀ ਛੇਤੀ ਗੱਲਾਂ ਕਰਨ ਲੱਗੇ। ਕੌਰੇ ਨੇ ਕਿਹਾ, ਐਤਕੀ ਤਾਂ ਕਈ ਦਿਨ ਲਾ ਤੇ ਜਸਵੰਤ ਸਿਆਂ, ਹੋਰ ਯਾਰ ਮੰਤਰੀ ਮਿਲਿਆ ਨਾ, ਬੈਠੇ ਰਹੇ ਬਸ ਉਹਦੀ ਉਡੀਕ 'ਚ। ਚੌਥੇ ਦਿਨ ਮੁਲਾਕਾਤ ਹੋਈ ਫਿਰ। ਐਮ ਐਲ ਏ ਨੇ ਤਾਂ ਉੱਥੇ ਰਹਿਣਾ ਹੀ ਸੀ। ਮੈਨੂੰ ਕਹਿੰਦਾ ਹੁਣ ਆਇਆ ਤਾਂ ਗੱਲ ਮੁਕਾ ਕੇ ਜਾ, ਨਿੱਤ ਨਿੱਤ ਫੇਰ ਕਿੱਥੇ ਆਇਆ ਜਾਂਦਾ ਚੰਡੀਗੜ੍ਹ।
ਸੁਣ ਲਿਆ ਤੈਂ ਮੱਖਣ ਦਾ? ਕੌਰੇ ਨੇ ਗੱਲ ਤੋਰੀ। ਹਾਂ, ਦੱਸ ਤਾਂ ਕਰਤਾਰੋ ਨੇ, ਹੁਣੇ ਗੱਲ ਹੋਈ ਐ। ਦੇਖ ਲੈ। ਹੋਰ ਭੈਣ ਚੋਦ ਨੇ ਉਹੀ ਗੱਲ ਕੀਤੀ, ਮੈਂ ਕੀ ਕਿਹਾ ਸੀ, ਕਰਤਾ ਕੀ? ਹੋਰ ਆਪਣੇ ਆਲੀ ਗੱਲ ਤਾਂ ਬਣੀ ਨਾ। ਕੌਰਾ ਭੇਤੀ ਸੀ। ਉਹ ਤਾਂ ਔ ਫਿਰਦਾ ਸਰਵਣ ਮੇਰਾ ਸਾਲਾ, ਮੱਖਣ ਦਾ ਆਪਾਂ ਨੂੰ ਕੀ ਦੁੱਖ ਸੀ। ਜੱਸੀ ਮੱਥਾ ਫੜ ਕੇ ਬੈਠ ਗਿਆ। ਕਰਤਾਰੋ ਚਾਹ ਦੇ ਦੋ ਗਿਲਾਸ ਧਰ ਗਈ। ਦੁਪਹਿਰ ਟਲ ਚੁੱਕੀ ਸੀ। ਉਹ ਚਾਹ ਪੀ ਰਹੇ ਸਨ ਕਿ ਬੈਠਕ ਅੰਦਰ ਕਾਤਰੋਂ ਵਾਲਾ ਪ੍ਰੀਤਮ ਆ ਬੈਠਾ। ਇਸ ਮੁੰਡੇ ਨੂੰ ਜੱਸੀ ਜਾਣਦਾ ਸੀ। ਉਹ ਕਈ ਵਾਰੀ ਥੰਮਣ ਵਾਲੇ ਆਇਆ ਸੀ। ਜਦੋਂ ਆਉਂਦਾ ਦੋ ਚਾਰ ਦਿਨ ਰਹਿ ਜਾਂਦਾ। ਕੌਰਾ ਵੀ ਜਾਣਦਾ ਸੀ। ਉਹ ਪ੍ਰੀਤਮ ਨੂੰ ਦੇਖ ਕੇ ਹੈਰਾਨ ਹੋਏ। ਕੌਰੇ ਨੇ ਪੁੱਛਿਆ, ਕਿਉਂ ਸਾਕਾ, ਤੈਨੂੰ ਕਦੋਂ ਪਤਾ ਲੱਗਿਆ? ਉਹ ਮੰਜੇ ਤੋਂ ਉੱਠ ਕੇ ਜੱਸੀ ਦੇ ਨੇੜੇ ਹੋ ਕੇ ਬਹਿ ਗਿਆ। ਅੱਗਾ ਪਿੱਛਾ ਦੇਖ ਕੇ ਉਹਦੇ ਕੰਨ ਕੋਲ ਮੂੰਹ ਕੀਤਾ ਤੇ ਦੱਸਣ ਲੱਗਿਆ ਕਿ ਮੁਖਤਿਆਰ ਸੂੰ ਸਾਰਾ ਟੱਬਰ ਲੈ ਕੇ ਕਾਤਰੋਂ ਬੈਠਾ ਹੈ। ਜਗਤਾਰ ਵੀ ਉੱਥੇ ਹੀ ਹੈ। ਉਹਨਾਂ ਨੇ ਹੀ ਉਹਨੂੰ ਇੱਥੇ ਭੇਜਿਆ ਹੈ। ਜਗਤਾਰ ਨੂੰ ਪੇਸ਼ ਕਰਾਉਣਾ ਹੈ। ਪੇਸ਼ ਨੂੰ ਹੁਣ ਉਹਦਾ ਕੀ ਕਰੀਏ? ਮਰਨ ਦੇ ਭੈਣ ਚੋਦ ਨੂੰ ਜਿੱਥੇ ਮਰਦਾ, ਸਾਥੋਂ ਕੀ ਪੁੱਛ ਕੇ ਮਾਰਿਆ ਬੰਦਾ ਉਹਨੇ। ਜੱਸੀ ਤਪਿਆ ਬੈਠਾ ਸੀ। ਕੌਰਾ ਉਹਨਾਂ ਦੀ ਗੱਲ ਵਿੱਚ ਕੋਈ ਦਖਲ ਨਹੀਂ ਦੇ ਰਿਹਾ ਸੀ। ਪ੍ਰੀਤਮ ਬੋਲਿਆ, ਚਾਹੇ ਕੁਛ ਹੋ ਗਿਆ ਜਸਵੰਤ ਸਿਆਂ, ਉਹਨਾਂ ਦੀਆਂ ਤਾਂ ਤੇਰੇ ਤੇ ਹੀ ਆਸਾਂ ਨੇ, ਤੂੰ ਹੀ ਲਾਉਣਾ ਬੇੜਾ ਬੰਨੇ। ਮੁਖਤਿਆਰ ਸੂੰ ਨੇ ਕਹਿ ਕੇ ਭੇਜਿਆ ਮੈਨੂੰ, ਥਾਣੇਦਾਰ ਨਾਲ ਤੇਰੀ ਸੂਤ ਹੈ, ਗੱਲ ਕਰ ਲੈ ਉਹਦੇ ਨਾਲ, ਫੇਰ ਮੈਂ ਲੈ ਆਉਂਗਾ ਜਗਤਾਰ ਨੂੰ। ਜੱਸੀ ਥੋੜ੍ਹਾ ਢੈਲਾ ਹੋ ਗਿਆ। ਫੇਰ ਵੀ ਪਿੰਡ ਦਾ ਮਾਮਲਾ ਸੀ। ਉਹਨੇ ਸੋਚਿਆ ਪੇਸ਼ ਕਰਾਉਣ ਨੂੰ ਕੀ ਹੈ, ਕਰਾ ਦਿੰਨੇ ਆ, ਗਾਹਾਂ ਜੋ ਮਰਜ਼ੀ ਹੋਵੇ। ਪਰ ਕਹਿੰਦਾ, ਹੁਣ ਤਾਂ ਨਹੀਂ ਮੈਂ ਜਾ ਸਕਦਾ, ਹੁਣੇ ਚੰਡੀਗੜ੍ਹੋਂ ਆਇਆ, ਥੱਕਿਆ ਪਿਆ, ਰੋਟੀ ਵੀ ਨਹੀਂ ਖਾਧੀ ਅੱਜ ਤਾਂ ਕਿਧਰੇ। ਪ੍ਰੀਤਮ ਨੇ ਹੌਸਲਾ ਫੜ ਲਿਆ। ਕਹਿਣ ਲੱਗਿਆ, ਮੈਂ ਰਹਿ ਪੈਨਾ, ਤੜਕੇ ਵਗ ਜੀਂ ਰੋਡੂ ਸ਼ਾਹ ਨੂੰ, ਛੇਤੀ ਆ ਕੇ ਦੱਸ ਦੀਂ, ਮੈਂ ਕਾਤਰੋਂ ਨੂੰ ਕੱਲ੍ਹ ਨੂੰ ਮੁੜ ਜੂੰ, ਫਿਰ ਜਿਵੇਂ ਕਹੇਗਾ ਕਰ ਲਾਂਗੇ। ਉਸ ਰਾਤ ਪ੍ਰੀਤਮ ਕੌਰੇ ਦੇ ਘਰ ਰਹਿ ਪਿਆ। ਰੋਟੀ ਉਹਨੇ ਸਰਪੰਚ ਦੇ ਘਰ ਖਾਧੀ ਸੀ। ਕੌਰਾ ਘਰ ਨੂੰ ਜਾਂਦਾ ਰਾਤ ਨੂੰ ਉਹਨੂੰ ਨਾਲ ਲੈ ਗਿਆ। ਤੜਕੇ ਸਦੇਹਾਂ ਉੱਠ ਕੇ ਜੱਸੀ ਰੋਡੂ ਸ਼ਾਹ ਨੂੰ ਚਲਿਆ ਗਿਆ। ਮੋਟਰਸਾਈਕਲ ਸੀ, ਬੰਦੂਕ ਫੜ ਕੇ ਕੌਰਾ ਮਗਰ ਬਹਿ ਗਿਆ। ਉਹਨਾਂ ਦੇ ਮੁੜਨ ਤੱਕ ਪ੍ਰੀਤਮ ਕੌਰੇ ਦੇ ਘਰ ਹੀ ਬੈਠਾ ਰਿਹਾ। ਉਹ ਦੁਪਹਿਰ ਤੱਕ ਮੁੜ ਕੇ ਆਏ। ਥਾਣੇਦਾਰ ਨਾਲ ਸਾਰੀ ਗੱਲ ਹੋ ਚੁੱਕੀ ਸੀ। ਉਹਨੂੰ ਪਹਿਲਾਂ ਪੈਸੇ ਝੋਕੇ ਜਾਣੇ ਸਨ। ਉਹ ਖੁਸ਼ ਵੀ ਸੀ ਕਿ ਉਹ ਮੁਲਜ਼ਮ ਨੂੰ ਪੇਸ਼ ਕਰਨਗੇ, ਨਹੀਂ ਤਾਂ ਥਾਣੇਦਾਰ ਨੂੰ ਉੱਤੋਂ ਝਾੜਾਂ ਪੈਣੀਆਂ ਸਨ ਕਿ ਕਾਤਲ ਹੁਣ ਤੱਕ ਫੜਿਆ ਕਿਉਂ ਨਹੀਂ ਗਿਆ। ਥਾਣੇਦਾਰ ਦੀ ਕਾਰਗੁਜ਼ਾਰੀ ਉੱਤੇ ਬੁਰਾ ਅਸਰ ਪੈਣਾ ਸੀ। ਆ ਕੇ ਜੱਸੀ ਨੇ ਪ੍ਰੀਤਮ ਨੂੰ ਸਾਰੀ ਗੱਲ ਸਮਝਾ ਦਿੱਤੀ। ਕਿਹਾ ਕਿ ਹੁਣ ਉਹ ਜਾਵੇ, ਦੱਸ ਦੇਵੇ ਸਾਰੀ ਗੱਲ ਉਹਨਾਂ ਨੂੰ ਜਾ ਕੇ, ਮੁਖਤਿਆਰ ਪੈਸੇ ਨਾਲ ਲੈ ਕੇ ਆਵੇ ਟਰੈਕਟਰ ਉੱਤੇ, ਉਹ ਤਿੰਨੇ ਜਾਣੇ ਉੱਧਰੋਂ ਹੀ ਦਸ ਵਜੇ ਤੱਕ ਕੱਲ੍ਹ ਨੂੰ ਰੋਡੂ ਸ਼ਾਹ ਪਹੁੰਚ ਜਾਣ। ਆ ਕੇ ਰੇਲਵੇ ਸਟੇਸ਼ਨ ਦੇ ਕਿਸੇ ਬੈਂਚ ਉੱਤੇ ਬੈਠ ਰਹਿਣ। ਉਹ ਤੇ ਕੌਰਾ ਉੱਥੇ ਹੀ ਉਹਨਾਂ ਨੂੰ ਮਿਲਣਗੇ।